ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਰਾ ਨਾਲ ਇਕੱਠੇ ਹੋਏ ਆ ਸਾਡੇ ਕਾਕੂ ਹੀਰਾ ਜੀ, ਜਿਨ੍ਹਾਂ ਦਾ ਤੁਸੀਂ ਚੈਨਲ ਦੇਖਦੇ ਰਹਿੰਦੇ ਹੋ, ਤੇ ਨਾਲ ਮੇਰਾ ਪਰਮ ਮਿੱਤਰ, ਪੁਰਾਣਾ ਦੋਸਤ ਬਾਈ ਸੱਤਾ ਖਾਰਾ ਜੀ। ਅੱਜ ਅਸੀਂ ਪਿੰਡ ਖਿੱਲਣ, ਸਾਡਾ ਬਾਈ ਗੁਰਪਾਲ ਹੈ, ਉਹਨਾਂ ਦੇ ਬੇਟੇ ਦੀ ਮੈਰਿਜ ਹੈ ਤੇ ਉੱਥੇ ਰੌਣਕਾਂ ਵੀ ਲਾਉਂਦੇ ਆ, ਪ੍ਰੋਗਰਾਮ ਕਰਦੇ ਆ ਜਾ ਕੇ। ਉਸ ਤੋਂ ਪਹਿਲਾਂ ਇੱਕ ਕਲਿੱਪ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਦੋ ਗੱਲਾਂ ਬਾਈ ਕਾਕੂ ਹੀਰਾ ਜੀ ਤੇ ਬਾਈ ਸੱਤਾ ਖਾਰਾ ਜੀ ਵੀ ਕੁਝ ਕਹਿਣਗੇ ਜੀ।
ਹਾਂਜੀ, ਪਹਿਲਾਂ ਤਾਂ ਜੀ ਸਾਰੇ ਮੇਰੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਆਪਣਾ ਕਾਕੂ ਹੀਰਾ ਬਨਾਲੀ ਵਾਲਾ ਤੇ ਸਾਡੇ ਬਹੁਤ ਹੀ ਪਿਆਰੇ ਬਾਈ ਸਾਡੇ ਹਨਾ, ਮੇਰੇ ਭਰਾ, ਵੱਡੇ ਭਰਾ ਬਾਈ ਜੱਗਾ ਸੂਰਤੀਆ ਜੀ। ਤੇ ਅੱਜ ਬਾਈ ਹੋਰਾਂ ਦਾ ਪ੍ਰੋਗਰਾਮ ਆ ਬਹੁਤ ਹੀ ਸੋਹਣਾ। ਤੇ ਬਾਕੀ ਤੁਸੀਂ ਆਪਣੇ ਚੈਨਲ ਤੇ ਵੀਡੀਓ ਜਰੂਰ ਦੇਖਿਓ ਸਾਰੇ ਜਣੇ, ਤੇ ਬਾਈ ਜੱਗਾ ਜੀ ਦੇ ਪੇਜ ਤੇ ਵੀ ਜਰੂਰ ਦੇਖਿਓ। ਤੇ ਬਹੁਤ ਘੈਂਟ ਤੇ ਬੁਲੰਦ ਆਵਾਜ਼ ਆ, ਤੇ ਮਤਲਬ ਵੀ ਸਾਡਾ ਭਰਾਵਾਂ ਵਾਲਾ ਪਿਆਰ ਆ ਹਨਾ, ਮਤਲਬ ਸਕੂਨ ਮਿਲਦਾ ਬਾਈ ਨੂੰ ਮਿਲ ਕੇ, ਤੇ ਵੀ ਇੰਨਾ ਕੁ ਪਿਆਰ ਕਰਦਾ ਬਾਈ, ਤੇ ਮੈਨੂੰ ਐਂ ਲੱਗਦਾ ਵੀ ਸਗਾ ਭਰਾ ਵੀ ਨਹੀਂ ਇੰਨਾ ਕਰਦਾ ਹਨਾ। ਤੇ ਬਾਕੀ ਬਾਈ ਜੀ ਆ ਦੋ ਗੱਲਾਂ ਬਾਈ।
ਹਾਂਜੀ, ਸੱਤਾ ਖਾਰਾ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਮੇਰੇ ਬਹੁਤ ਹੀ ਸਤਿਕਾਰਯੋਗ ਜੱਗਾ ਸੂਰਤੀਆ, ਪੰਜਾਬੀ ਲੋਕ ਗਾਇਕ, ਪੰਜਾਬੀ ਦਾ ਮਾਣ ਬਹੁਤ, ਜਨਾਬ ਸੁਰਿੰਦਰ ਸਿੰਦਾ ਜੀ ਦੇ ਚੇਲੇ, ਤੇ ਜਿੰਨੇ ਵਾਰੀ ਵੀ ਬਾਈ ਨੂੰ ਮਿਲਦੇ ਆ, ਰੱਬ ਰੂਹ ਆ।
ਨਹੀਂ ਬਾਈ ਸੱਤਾ ਜੀ, ਗੱਲ ਕੀ ਹੈ ਨਾ, ਇਹ ਤੁਹਾਡੇ ਸਾਡੇ ਭਰਾਵਾਂ ਦਾ ਪਿਆਰ ਹੈ ਨਾ।
ਬਾਈ ਜੀ, ਜਿੱਥੇ ਮਿਲਦੇ ਆ, ਇੰਨਾ ਪਿਆਰ ਸਤਿਕਾਰ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਤੇ ਇਹੋ ਜਿਹੇ ਪਿਆਰ ਸਤਿਕਾਰ ਜਿਹੜੇ ਕਿਸੇ ਕਿਸੇ ਬੰਦੇ ਦੇ ਹਿੱਸੇ ਆਉਂਦੇ ਆ, ਉਹ ਸਾਡਾ ਭਰਾ ਜੱਗਾ ਸੂਰਤੀਆ, ਜਿਹੜੀ ਪ੍ਰਮਾਤਮਾ ਨੇ ਇਹਨੂੰ ਐਡੀ ਝੋਲੀ ਪਾਈ ਹੈ, ਇਹਦੇ ਬਖਸ਼ਿਸ਼ ਕੀਤੀ ਹੈ ਇਹਦੀ ਗਾਇਕੀ ਨੂੰ, ਤੇ ਸਾਰਿਆਂ ਤੋਂ ਵੱਡਾ ਸ਼ੁਕਰਗੁਜ਼ਾਰ ਆ।
ਉਹ ਸ਼ੁਕਰਾਨਾ ਮਾਲਕ ਦਾ ਉਹਦਾ।
ਉਸ ਪ੍ਰਮਾਤਮਾ ਦਾ, ਜਿਹੜਾ ਇਹਨਾਂ ਨੂੰ ਪ੍ਰਮਾਤਮਾ ਇੰਨੀ ਵਧੀਆ ਆਵਾਜ਼, ਇੰਨਾ ਵਧੀਆ ਪਿਆਰ ਸਤਿਕਾਰ ਦਿੰਦੇ ਆ। ਇਹ ਇੰਨੇ ਬੋਲਦੇ ਮਿੱਠੇ ਆ ਵੀ ਜਿਹਦੇ ਨਾਲ ਇੱਕ ਵਾਰੀ ਗੱਲ ਕਰ ਲੈਣ ਤਾਂ ਉਹਨੂੰ ਕੀਲ ਲੈਂਦੇ ਹੈਗੇ। ਇਹ ਭਰਾ ਤੇ ਪ੍ਰਮਾਤਮਾ ਨੂੰ ਅੱਗੇ ਮੈਂ ਅਰਦਾਸ ਕਰਦਾ, ਵਾਹਿਗੁਰੂ ਇਸੇ ਤਰ੍ਹਾਂ ਹੀ ਇਹਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਤਰੱਕੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਤੇ ਕਾਮਯਾਬੀਆਂ ਬਖਸ਼ੇ, ਹਮੇਸ਼ਾ ਖੁਸ਼ ਰੱਖੇ ਬਾਈ।
ਸਾਰੇ ਚੈਨਲ ਨੂੰ ਇਹ ਦੇਖਣ ਵਾਲੇ ਜਿਹੜੇ ਦੇਖਣਗੇ ਸਾਰੇ, ਉਹਨਾਂ ਲਈ ਵੀ ਅਸੀਂ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ, ਤੰਦਰੁਸਤੀਆਂ, ਕਾਮਯਾਬੀਆਂ ਮਾਣੋ ਔਰ ਇਸੇ ਤਰ੍ਹਾਂ ਇਸ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਇੱਕ ਆਪਣਾ YouTube ਤੇ ਚੈਨਲ ਬਣਿਆ ਬਾਈ ਹੋਰਾਂ ਦਾ ਆਪਣਾ, ਬਾਈ ਜੱਗਾ ਸੂਰਤੀਆ ਦੇ ਨਾਂ ਤੇ ਹਨਾ, ਤੇ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਜਿਹੜੇ ਬਾਈ ਨੂੰ ਚਾਹਣ ਵਾਲੇ ਆ ਹਨਾ, ਮਤਲਬ ਉਹਨਾਂ ਤੋਂ ਕਹਿਣ ਦੀ ਲੋੜ ਹੀ ਨਹੀਂ ਹਨਾ, ਜਿੰਨੇ ਵੀ ਭਰਾ ਆਪਣੇ ਨਾਲ ਨਵੇਂ ਜੁੜੇ ਹੋਏ ਆ ਹਨਾ, ਤਾਂ ਉਹ ਜਰੂਰ ਬਾਈ ਨਾਲ ਜੁੜੋ ਤੁਸੀਂ। ਤੇ ਬਾਕੀ ਲੋਕ ਤਾਂ ਗੀਤ ਬਹੁਤ ਸੋਹਣੇ ਗੀਤ ਆ ਬਾਈ ਦੇ ਹਨਾ, ਤੇ ਬਾਕੀ ਨਾ ਹੁੰਦੇ ਆ ਕਿ ਜਿਹੇ ਜਿਹੀ ਬੈਠਕ ਉਹੋ ਜਿਹੀ ਸੋਧਕ ਬਾਈ ਨਾ, ਪੁਰਾਣੀ ਕਹਾਵਤ ਵੀ ਹੈਗੀ ਇੱਕ ਹਨਾ।
ਨਹੀਂ ਕਾਕੂ, ਤੂੰ ਵੀ ਸੋਹਣਾ ਗਾ ਲੈਂਦਾ ਯਾਰ, ਬਹੁਤ ਵਧੀਆ ਗਾਉਂਦਾ ਇਹ ਵੀ, ਇਹਨੂੰ ਵੀ ਤੁਸੀਂ ਸੁਣਦੇ ਰਹਿੰਦੇ ਹੋ।
ਹਾਂਜੀ, ਤੇ ਬਾਕੀ ਤੁਸੀਂ ਜਰੂਰ ਬਾਈ ਹਨਾ, ਆਪਣਾ ਜਿਹੜਾ ਇੰਸਟਾਗ੍ਰਾਮ ਵਾਲਾ ਜਿਹੜਾ ਆਪਣਾ ਚੈਨਲ ਆ, ਉਹ ਵੀ ਮਾੜਾ ਜਿਹਾ ਜਰੂਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਜਿੰਨੇ ਵੀ
ਹਾਂਜੀ, ਜੱਗਾ ਸੂਰਤੀਆ ਇੰਸਟਾ ਤੇ, ਫੇਸਬੁੱਕ ਤੇ, YouTube ਤੇ ਸਾਰੇ ਜੱਗਾ ਸੂਰਤੀਆ। ਹਾਂਜੀ। ਵੈਸੇ ਤੁਸੀਂ ਸਾਰੇ ਪਿਆਰ ਬਖਸ਼ਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।